ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਆਪਾਂ ਬਣਾਉਣਾ ਬਲੌਗ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਅੱਜ ਫੇਰ ਬਣਾਉਣਾ ਬਲੌਗ। ਕੱਲ ਵੀ ਇੱਥੋਂ ਬਣਾ ਕੇ ਜਾਣੀ ਕਿ ਵੀਡੀਓ ਮੈਂ ਚੱਲ ਗਿਆ ਸੀ ਇਦਾਂ ਹੀ ਜਿੱਦਾਂ ਹੁਣ ਬਣਾਉਣਾ ਪਿਆ ਆ, ਤੇ ਉੱਥੇ ਜਾ ਕੇ ਮੈਨੂੰ ਭੁੱਲ ਗਿਆ ਚੇਤਾ ਕਿ ਵੀਡੀਓ ਵੀ ਬਣਾਉਣੀ ਆ। ਜਦੋਂ ਦੁਪਹਿਰ ਨੂੰ ਚੇਤਾ ਆਇਆ ਕਿ ਉਹ ਬਲੌਗ ਬਣਾਇਆ ਹੀ ਨਹੀਂ। ਹੁਣ ਅੱਜ ਦੁਬਾਰਾ ਫੇਰ ਸਟਾਰਟ ਕਰਨ ਲੱਗੇ ਆ। ਚਲੋ ਅੱਜ ਤਾਂ ਬਣਾਉਣਾ ਹੀ ਬਣਾਉਣਾ ਆ, ਜਿੱਦਾਂ ਮਰਜ਼ੀ ਆ। ਦੇਖਦੇ ਆ ਕੁਛ ਜਾ ਕੇ ਉੱਥੇ ਲੱਭਦੇ ਆ। ਤੇ ਸੋਮਵਾਰ ਆ ਅੱਜ, ਦਿਨ ਵਧੀਆ ਲੰਘਿਆ I hope so. ਤੇ ਬਾਕੀ ਐ ਥੋੜ੍ਹੀ ਸਰਕਾਰਾਂ ਦੇ ਬਾਰੇ ਵੀ ਗੱਲ ਕਰਨੀ ਆ ਆਪਾਂ ਕੀ ਹਾਂ ਟਰਾਂਸਪੋਰਟ ਨੂੰ ਮਾਫੀਆ ਕਹਿਣ ਵਾਲੇ ਲੋਕਾਂ ਨੂੰ ਥੋੜ੍ਹਾ ਜਿਹਾ ਦੱਸੀਏ ਕਿ ਮਾਫੀਆ ਕੌਣ ਆ। ਚਲੋ ਠੀਕ ਹੈ ਜੀ, ਚੰਗਾ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਬੱਸ ਸਟੈਂਡ ਤੇ ਟਾਈਮ ਆਪਣੇ ਉੱਦਾਂ ਲੱਗੇ ਹੋਏ ਕੋਲ ਲੱਗਾ ਜਿਹੜੀ ਹੁਣ ਤੁਹਾਨੂੰ ਲੱਗਦੀ ਦਿਖਾੜੀ ਹੈ ਨੀਲੇ ਜਿਹੇ ਰੰਗ ਵਾਲੀ। ਇੱਕ ਆਪਣਾ ਹੁਣ ਲੱਗਣਾ ਆ, ਇੱਕ ਆਪਣੀ ਚੱਲ ਗਈ ਆ, ਦੋ ਆਪਣੀਆਂ ਚੱਲ ਗਈਆਂ ਆ ਤੇ ਇੱਕ ਆਪਣੀ ਆਈ ਆ। ਮਤਲਬ ਚਲੋ ਅੱਜ ਦਾ ਬਲੌਗ ਕਰਦੇ ਆ ਬੜੇ ਆਰਾਮ ਨਾਲ ਸ਼ੁਰੂ, ਦੇਖਦੇ ਆ ਕੀ ਬਣਦਾ। ਲੋ ਵੀ ਮਿੱਤਰੋ, ਪਹੁੰਚ ਗਏ ਨਕੋਦਰ। ਗਰਮੀ ਦੇਖੋ, ਪਸੀਨਾ, ਬਹੁਤ ਬੁਰਾ ਹਾਲ ਆ। ਇਹ ਤਾਂ ਪਾ ਵੀ ਪੈਂਟ ਬੈਠਾ, ਸੋਮਵਾਰ ਆ। ਮੈਂ ਲੱਸੀ ਪੀਂਦਾ ਨਹੀਂ ਭਰਾਵਾ, ਰਾਹ 'ਚ ਛਬੀਲ ਲੱਗੀ ਹੋਈ, ਉਹ ਮੈਨੂੰ ਲੱਗਾ ਸਕੈਚ ਵਾਲਾ ਪਾਣੀ ਆ, ਚਟਾ ਚਟਾ ਜਿਹਾ ਗੁੜ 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 ਕਰਕੇ ਖਿੱਚ ਗਿਆ ਸਾਰੀ। ਉਹ ਅੱਧੀ ਕੁ ਪੀਤੀ ਫੇਰ ਪਤਾ ਲੱਗਾ ਲੱਸੀ। ਸਾਰੇ ਕਹਿੰਦੇ ਹੋਣਗੇ ਕਿ ਲੱਸੀ ਕਿ ਦੇ ਕਿੱਦਾਂ ਦਾ ਬੰਦਾ ਜਿਹੜਾ ਲੱਸੀ ਨਹੀਂ ਪੀਂਦਾ। ਪਤਾ ਨਹੀਂ ਯਾਰ, ਨਹੀਂ ਚੰਗੀ ਲੱਗਦੀ। ਮੈਂ ਕਿਹਾ ਚੰਗੀ ਚੀਜ਼ ਹੈ, ਪੀਣੀ ਚਾਹੀਦੀ, ਪਰ ਮੈਨੂੰ ਨਹੀਂ ਚੰਗੀ ਲੱਗਦੀ। ਅੱਡਾ ਇੰਚਾਰਜ ਸਾਹਿਬ ਸਾਡੇ ਆਹ
ਆਹੋ, ਮੈਂ ਕਹਿ ਕੇ ਮੰਗਾਈ ਸੀ। ਬਣਾਈ ਜਾਂਦਾ ਬਲੌਗ।
ਹੋਰ ਵੈਜ ਮੈਂ ਲੱਸੀ ਪੀਂਦਾ ਨਹੀਂ, ਮੈਨੂੰ ਬਸ ਚਿੱਟਾ, ਮੈਂ ਕਿਹਾ ਇੱਕ ਚਿੱਟੇ ਰੰਗ ਦਾ ਪਾਣੀ ਪੀਂਦਾ ਸਕੈਚ ਵਾਲਾ, ਮੈਂ ਇੱਦੇ ਗੜ ਗੜ ਕਰਕੇ ਖਿੱਚ ਗਿਆ।
ਹੂੰ ਹੈਂ? ਅੱਛਾ।
ਅੱਧੀ ਕੁ ਪੀਤੀ, ਭੈਣ ਚ ਬਾਹਰ ਨੂੰ ਆ ਗਈ।
ਨਹੀਂ, ਤੂੰ ਕਾਹਦਾ ਨਹੀਂ ਪੀਂਦਾ?
ਪਤਾ ਨਹੀਂ, ਮੈਂ ਕਦੀ ਪੀਤੀ ਨਹੀਂ ਛੋਟੇ ਹੁੰਦੇ ਨੇ।
ਅਸੀਂ ਤਾਂ ਲੱਸੀ ਤੋਂ ਬਿਨਾਂ ਬਚ ਨਹੀਂ ਸਕਦੇ।
ਆਹੋ, ਨਹੀਂ ਪੀਣੀ ਚਾਹੀਦੀ ਗਰਮੀਆਂ 'ਚ ਲੱਸੀ ਬਗੈਰ ਬੰਦਾ ਕਾਹਦਾ। ਪਤਾ ਨਹੀਂ ਮੈਨੂੰ ਮੈਂ ਕੀ ਨਹੀਂ ਚੰਗਾ ਲੱਗਦਾ। ਅੱਛਾ ਜੀ ਮਹਾਰਾਜ ਦੇ ਜੈ ਓਮ ਪ੍ਰਭੂ। ਪੀਣੀ ਚਾਹੀਦੀ ਭਾਈ ਲੱਸੀ।
ਆ ਬੱਸ ਚੱਲੀ ਆ ਤੇ ਇਹਦਾ ਟਾਈਮ ਹੋ ਗਿਆ ਆ ਤੇ ਇਹਦੇ ਵਿੱਚ ਸਵਾਰੀ ਕੋਈ ਨਹੀਂ ਬੈਠੀ ਤੇ ਸਾਨੂੰ Transport mafia ਕਹਿੰਦੇ ਸਾਰੇ। ਆਹ ਦੇਖ ਲਓ, ਆ ਲੈ ਤੇਰੇ ਤੇਰਾ ਰਿਸ਼ਤਾ ਆਇਆ, ਤੈਨੂੰ ਪਤਾ ਹੈ? ਵਿਆਹ ਕਰਦੀ ਹੈ ਤੇਰਾ? ਕਹਦੇ ਕਰੀ ਹੈਪੀ। ਚਾਚਾ ਕਿੱਦਾਂ? ਟਾਈਮ ਹੋ ਗਿਆ ਸਵਾਰੀ ਦਾ, ਦੇਖ ਲਓ ਖਾਲੀ ਪਈ ਸਾਰੀ ਬੱਸ ਤੇ ਮਾਫੀਆ ਅਸੀਂ ਆ। ਤੁਹਾਡੀ ਟਿਕਟ ਕੱਟ ਦਵਾਂ
ਕੱਢ ਦਿਓ।
ਹੈਂ?
ਅਪ ਡਾਊਨ ਦਿਓ ਆਪਣਾ।
ਕਿੱਦਾਂ
ਅਪ ਡਾਊਨ ਦੀ ਦੇ ਦਿਓ। ਉਹ ਬੈਠਾ।
ਗਿਟਾ ਜਾ।
ਕਿੰਨੇ ਕੁ ਪੁਲਿਸ ਲੱਗੀ ਹੋਈ ਟੱਬਰ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਪੰਜਾਬ 'ਚ ਇੰਨੀ ਕੁ ਹਨੇਰ ਨਗਰੀ ਆ, ਇੰਨਾ ਕੁ ਬੁਰਾ ਹਾਲ ਆ ਪੁਲਿਸ ਵਾਲਿਆਂ ਦਾ, ਪ੍ਰਸ਼ਾਸਨ ਦਾ। ਤੁਹਾਨੂੰ ਮੈਂ ਇੱਕ ਵੀਡੀਓ ਦਿਖਾਲਦਾ, ਉਹਦੇ ਵਿੱਚ ਵੀਡੀਓ ਦੇ ਵਿੱਚ ਸਾਡੀ ਬੱਸ ਜਾ ਰਹੀ ਆ, ਭਗਵੰਤ ਮਾਨ ਸਾਹਿਬ ਸੀਐਮ ਆਪਣੇ ਲੰਘ ਰਹੇ ਆ, ਤੇ ਉਹਦੇ ਵਿੱਚ ਤੁਸੀਂ ਮੈਨੂੰ ਦਿਖਾਲ ਦਿਓ ਕਿੱਥੇ ਸਾਡੀ ਬੱਸ ਰੋਂਗ ਪਾਰਕਿੰਗ ਆ, ਕਿੱਥੇ ਅਸੀਂ ਕੋਈ ਗਲਤੀ ਕੀਤੀ ਆ। ਸਾਨੂੰ ਕੋਈ ਵੀ ਗਲਤੀ ਹੋਈ ਸਾਡੀ ਦੱਸ ਦਿਓ। ਸਵਾਰੀਆਂ ਸਵਾਰੀਆਂ ਨਾਲ ਸਾਡੀ ਬੱਸ ਵਾ ਭਰੀਓ, ਦਸ ਜਾਂ ਅੱਠ ਦਸ ਜਾਣੇ ਤਾਂ ਬੈਠੇ ਹੀ ਆ ਵਿੱਚ ਹਨਾ। ਵੀਡੀਓ ਮੈਂ ਬਣਾਈਓ ਵਾ ਭਗਵੰਤ ਸੀਐਮ ਬਾਂਹ ਤੇ ਲੰਘਦੇ। ਅੱਗੇ ਜਾ ਕੇ ਸਾਨੂੰ ਇੱਕ ਪੁਲਿਸ ਵਾਲਾ ਰੋਕਦਾ। ਲੋ ਵੀ ਮਿੱਤਰੋ, ਪਹੁੰਚ ਗਏ ਆ ਫਗਵਾੜੇ ਸ਼ਹਿਰ। ਮੂਡ ਖਰਾਬ ਹੋ ਗਿਆ ਸਾਰਾ। ਰਾਹ 'ਚ ਪੁਲਿਸ ਵਾਲਿਆਂ ਨੇ ਰੋਕ ਕੇ ਚਲਾਨ ਕਰਤਾ, ਗੱਲ ਕੋਈ ਨਹੀਂ ਸੀ। ਅਸੀਂ ਜਾ ਰਹੇ ਆ, ਮੇਰੇ ਕੋਲ ਵੀਡੀਓ ਵੀ ਪਈ ਆ ਭਗਵੰਤ ਮਾਨ ਦੇ ਲੰਘਣ ਦੀ। ਤੇ ਜਾਂਦੀ ਗੱਡੀ ਰੋਕ ਕੇ ਕਹਿੰਦੇ ਰੋਂਗ ਪਾਰਕਿੰਗ, ਚਲਾਨ ਕਰਤਾ। ਕਮਾਲ ਹੋ ਗਈ ਯਾਰ, ਇਹਦੀ ਹਨੇਰ ਨਗਰੀ ਆ। ਭਗਵੰਤ ਮਾਨ ਦੇ ਬਰਾਬਰ ਦੀ ਅਸੀਂ ਲੰਘ ਵੀ ਨਹੀਂ ਸਕਦੇ ਹੈਂ। ਵੀਡੀਓ ਵੀ ਪਈ ਆ, ਜੇ ਤਾਂ ਕੋਈ ਬੰਦੇ ਨੇ ਗਲਤੀ ਕੀਤੀ ਹੋਵੇ ਤਾਂ ਵੀ ਮੇਰੇ ਕੋਲ ਪ੍ਰੂਫ ਵੀ ਆ, ਅਸੀਂ ਲੰਘ ਗਏ ਆ ਚੁੱਪ ਚਪੀਤੇ। ਚਲੋ ਅੱਜ ਦੀ ਦਿਹਾੜੀ ਇਦਾਂ ਹੀ ਫੋਕੀ ਫੇਂਟਰ ਮਾਰਦੇ ਹੋਏ ਲੰਘ ਗਈ।
ਸਤਿ ਸ੍ਰੀ ਅਕਾਲ ਮੁੱਖ ਮੰਤਰੀ ਸਾਹਿਬ ਪੰਜਾਬ। ਮੁੱਖ ਮੰਤਰੀ ਸਾਹਿਬ, ਅੱਜ ਬੜੀ ਮਨ ਨੂੰ ਠੇਸ ਪਹੁੰਚੀ।
ਕਿ ਤੁਹਾਡੇ ਜਦੋਂ ਕਾਫਲਾ ਨਕੋਦਰ ਤੋਂ ਜੰਡਿਆਲੇ ਵੱਲ ਨੂੰ ਆ ਰਿਹਾ ਸੀ, ਤੁਹਾਡੇ ਪਿੱਛੇ ਟ੍ਰੈਫਿਕ ਪੁਲਿਸ ਆ ਰਹੀ ਸੀ। ਅਸੀਂ ਇਹ ਵੀਡੀਓ ਵੀ ਨਾਲ ਪਾਤੀ ਆ। ਉਹਨਾਂ ਨੂੰ ਹੋਰ ਕੁਝ ਨਹੀਂ ਲੱਭਾ, ਉਹਨਾਂ ਨੇ ਬੱਸ ਰੋਕੀ, ਚਲਾਨ ਕਰਤਾ ਹਜ਼ਾਰ ਰੁਪਇਆ, ਨੋ ਪਾਰਕਿੰਗ। ਗੱਡੀ ਤੁਰੀ ਜਾਂਦੀ ਜਾ ਕੇ Cm saab ਕੋਲ ਦੀ ਲੰਘ ਗਏ ਸੀ ਤੇ ਕਹਿੰਦੇ Cm saab ਸਾਨੂੰ ਆਰਡਰ ਦੇ ਗਏ ਆ। ਮੈਨੂੰ ਇੱਕ ਗੱਲ ਦੱਸੋ Cm saab, ਤੁਸੀਂ ਇੰਨੇ ਕੁ ਵਿਹਲੇ ਆ ਵੀ ਜਿਹੜੇ ਤੁਸੀਂ ਤੁਰੀਆਂ ਜਾਂਦੀਆਂ ਬੱਸਾਂ ਦੇ ਚਲਾਨ ਕਰਾਈ ਜਾਂਦੇ ਆ? ਪਰ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ ਕਿ ਇੱਕ ਪਾਸੇ Cm saab ਦਾ ਕਾਫਲਾ ਲੰਘਦਾ ਹੋਵੇ, ਲੋਕ ਇੱਜ਼ਤ ਨਾਲ ਅਸੀਂ ਉਹਨਾਂ ਨੂੰ ਉੱਠ ਕੇ ਟਾਟਾ ਜਾਂ ਬਾਏ ਬਾਏ ਕਰਦੇ ਹੋਈਏ, ਔਰ ਸਾਡੇ ਮਾਨ ਤੇ ਸਤਿਕਾਰਯੋਗ Cm saab ਜਾ ਰਹੇ ਆ, ਅਸੀਂ ਦਿਲ ਦੇ ਵਿੱਚ ਖੁਸ਼ ਹੋਈਏ, ਸਾਡੀ ਬੱਸ ਦੀਆਂ ਸਵਾਰੀਆਂ ਖੁਸ਼ ਹੋਣ। ਉਹ ਟ੍ਰੈਫਿਕ ਵਾਲਾ ਤੁਹਾਡੇ ਪਿੱਛੇ ਆ ਕੇ ਉਹਨੇ ਤੁਹਾਡਾ ਉੱਥੋਂ ਇਲਾਕਾ ਛੱਡਣਾ ਸੀ, ਪਿੰਡ ਸਰੀਂ ਦੇ ਲਾਗਿਓਂ ਰੇਲਵੇ ਫਾਟਕੋਂ ਉਹਨੇ ਆਪਣਾ ਇਲਾਕਾ ਛੱਡਣਾ ਸੀ, ਉਹਨੇ ਉੱਥੋਂ ਰੋਕਿਆ, ਉੱਥੋਂ ਬੱਸ ਰੋਕੀ, ਬੱਸ ਰੋਕ ਕੇ ਨੋ ਪਾਰਕਿੰਗ ਦਾ ਚਲਾਨ ਕਰਤਾ। ਮੈਨੂੰ Cm saab ਇੱਕ ਗੱਲ ਦੱਸੋ, ਰੋਡ ਤੇ ਤੁਰੀ ਜਾਂਦੀ ਬੱਸ ਦੀ ਨੋ ਪਾਰਕਿੰਗ ਕਿੱਥੇ ਆ? ਪਰ ਮੇਰੀ ਇਹ ਜਿਹੜੀ ਵੀਡੀਓ ਆ, ਇਹ Cm saab ਔਰ ਸਾਰਿਆਂ ਨੇ ਪਹੁੰਚਾਉਣੀ ਆ। ਇਹ ਬੇਨਤੀ ਆ ਤਾਂ ਕਿ ਇੱਦਾਂ ਦੇ ਲੋਕਾਂ ਤੋਂ, ਇੱਦਾਂ ਦੇ ਪੁਲਿਸ ਮੁਲਾਜ਼ਮਾਂ ਤੋਂ ਥੋੜ੍ਹਾ ਜਿਹਾ ਸਾਵਧਾਨ ਕਰੀਏ ਕਿ ਇਹ Cm saab ਦੀਆਂ ਜਲੰਧਰ ਜ਼ਿਲ੍ਹੇ 'ਚ ਵੋਟਾਂ ਬਣਾਉਣ ਗਏ ਸੀ ਜਾਂ ਤੋੜਨ ਗਏ ਸੀ? ਬੱਸਾਂ ਤਾਂ ਤੁਹਾਨੂੰ ਪਤਾ Cm saab ਅੱਗੇ ਸਾਰੀਆਂ ਘਾਟੇ ਚੱਲ ਰਹੀਆਂ, ਅੱਗੇ ਆਧਾਰ ਕਾਰਡ ਤੁਹਾਡਾ ਘਾਟੇ ਦਾ, ਤੁਹਾਡੀਆਂ ਹਰ ਚੀਜ਼ ਘਾਟੇ ਦੀ ਹੋ ਰਹੀ ਆ। ਇਸ ਕਰਕੇ Cm saab ਮੈਂ ਬੇਨਤੀ ਕਰਦਾ ਕਿ ਇਹ ਚੀਜ਼ਾਂ ਨੂੰ ਰੋਕੋ, ਇਹ ਚੀਜ਼ਾਂ ਤੁਹਾਡੇ ਲਈ ਬੈਡ ਹੋ ਰਹੀਆਂ, ਇਹ ਤੁਹਾਡੇ ਲਈ ਮਾੜੀਆਂ ਹੋ ਰਹੀਆਂ। ਇਹ ਜਿਹੜੀ Punjab police ਦੇ ਜਿਹੜੇ ਮੁਲਾਜ਼ਮ ਇਹ ਸੀਗਾ, ਉਹਦਾ ਨਾਂ ਸਾਗਰ ਸੀ। ਸਾਗਰ ਨੇ ਆਪਣੀ ਨੇਮ ਪਲੇਟ ਲਾਹ ਕੇ ਚਲਾਨ ਕੀਤਾ, ਚਲਾਨ ਕਰਕੇ ਕਹਿੰਦਾ ਹਜ਼ਾਰ ਰੁਪਈਆ ਦੇ ਦਿਓ। ਹਜ਼ਾਰ ਰੁਪਈਆ ਲੈ ਕੇ ਉਹਨੇ ਚਲਾਨ ਦੀ ਫੋਟੋ ਕਾਪੀ ਵੀ ਅਸੀਂ ਨਾਲ ਪਾਵਾਂਗੇ, ਐਡ ਕਰਾਂਗੇ। ਪਰ ਮੈਨੂੰ ਦੱਸਿਓ ਵੀ ਨੋ ਪਾਰਕਿੰਗ ਉੱਤੇ ਕਿਹੜੀ ਬਣਦੀ ਆ, ਹਨਾ? ਤੇ ਮੈਂ ਬੇਨਤੀ ਕਰਦਾ, ਨਾਲ ਵੀਡੀਓ ਵੀ ਪਾਤੀ ਆ, ਪਰ ਇੰਨਾ ਜਿਹੜਾ ਧੱਕਾ ਪੁਲਿਸ ਮੁਲਾਜ਼ਮ ਕਰਨਗੇ ਇਹ ਆਉਣ ਵਾਲੇ ਸਮੇਂ ਲਈ ਪੰਜਾਬ ਲਈ ਮਾੜਾ ਸਿੱਧ ਹੋਵੇਗਾ। ਧੰਨਵਾਦ।
Transport mafia, transport mafia ਸਾਨੂੰ ਕਹਿੰਦੇ ਆ ਕਿ Transport mafia, ਜਿਹੜੇ Transport mafia ਆ ਉਹਨਾਂ ਦੀ ਬੱਸ ਨੂੰ ਤਾਂ ਕੋਈ ਰੋਕਦਾ ਹੀ ਨਹੀਂ, ਹਨਾ? ਜਿਹੜੇ ਸਾਡੇ ਵਰਗੇ ਇੱਕ ਦੋ ਬੱਸਾਂ ਵਾਲੇ ਆਪ ਮਿਹਨਤ ਕਰਦੇ, ਇੱਕ ਬੱਸ ਤੇ ਮੇਰੇ ਫਾਦਰ ਸਾਹਿਬ ਚੱਲਦੇ, ਇੱਕ ਬੱਸ ਤੇ ਮੈਂ ਚੱਲਦਾ ਆਪ, ਤੇ ਸਾਨੂੰ ਰੋਕ ਕੇ ਤੁਸੀਂ ਸਾਡਾ ਹਜ਼ਾਰ ਰੁਪਏ ਦਾ ਚਲਾਨ ਕਰ ਰਹੇ ਆ। ਹਜ਼ਾਰ ਰੁਪਈਆ ਤਿੰਨ ਦਿਨ ਲੱਗਣੇ ਬੱਸ ਨੂੰ ਪੂਰਾ ਕਰਨ ਨੂੰ। ਤੇ ਮੈਨੂੰ ਨਹੀਂ ਲੱਗਦਾ ਇਹ ਮਾਫੀਆ ਰੋਕਦੇ ਆ ਕਿ ਮਾਫੀਆ ਨੂੰ ਜਾਣੀ ਕਿ ਸ਼ਹਿ ਦਿੰਦੇ ਆ। ਹੁਣ ਜੇ ਸਾਡੇ ਵਰਗਿਆਂ ਦੇ ਇਦਾਂ ਦੇ ਚਲਾਨ ਹੋਣਗੇ, ਅੱਕ ਕੇ ਅਸੀਂ ਵੀ ਖੜੀਆਂ ਕਰਾਂਗੇ, ਫਿਰ ਰਹਿ ਕੌਣ ਗਿਆ? ਤਕੜੀਆਂ ਟਰਾਂਸਪੋਰਟਾਂ ਰਹਿ ਗਈਆਂ, ਸਰਕਾਰੀ ਬੱਸ ਰਹਿ ਗਈ, ਹੋਰ ਤਾਂ ਕੋਈ ਬਚਿਆ ਹੀ ਨਹੀਂ। ਤੁਸੀਂ ਸਾਨੂੰ ਇਹ ਸਾਡੇ ਵਰਗਿਆਂ ਨੂੰ ਪਰਮਿਟ ਦਿੱਤੇ ਸੀ, ਪਰਮਿਟ ਚਲਾਉਣ ਤਾਂ ਦਿਓ।
ਪਰਮਿਟ ਤੁਸੀਂ ਚਲਾਉਣ ਨਹੀਂ ਦੇ ਰਹੇ, Transport mafia ਕਹਿ ਕੇ ਧੱਕਾ ਕਰ ਰਹੇ। ਕਿਰਾਇਆ ਵਧੇ ਨੂੰ ਕਿੰਨਾ ਚਿਰ ਹੋ ਗਿਆ, ਤੁਹਾਨੂੰ ਇਸ ਚੀਜ਼ ਦਾ ਪਤਾ? ਕਦ ਦਾ ਕਿਰਾਇਆ ਵਧਿਆ, ਡੀਜ਼ਲ ਕਿੰਨੀ ਵਾਰੀ ਵੱਧ ਗਿਆ, ਟੈਕਸ ਕਿੰਨਾ ਆ? ਬੱਸ ਆਪਣਾ ਟੈਕਸ ਵੀ ਨਹੀਂ ਸਹੀ ਮਹੀਨੇ 'ਚ ਪੂਰਾ ਕਰ ਸਕਦੀ ਜੇ ਅਸੀਂ ਡਰਾਈਵਰ ਕੰਡਕਟਰ ਰੱਖ ਦਈਏ। ਉਲਟਾ ਇਦਾਂ ਦੇ ਅਫਸਰ ਆ ਕੇ ਸਾਨੂੰ ਰੋਕਦੇ ਆ ਨਜਾਇਜ਼। ਸਿਰਫ ਸਾਡੀ ਬੱਸ ਜਿਹੜੀ ਸਿੰਗਲ ਚੱਲਦੀ ਆ, ਇੱਕ ਹੋਰ ਬੱਸ ਆ ਸਿੰਗਲ ਚੱਲਦੀ, ਉਹਨਾਂ ਦੋਨਾਂ ਨੂੰ ਰੋਕਿਆ ਗਿਆ। ਉਹਦੇ ਕੋਲ ਹੋਰ ਬੱਸਾਂ ਵੀ ਲੰਘ ਗਈਆਂ, ਹੋਰ ਕੰਪਨੀ ਦੀਆਂ ਬੱਸਾਂ ਵੀ ਲੰਘ ਗਈਆਂ, ਨਾਮ ਹੀ ਕਿਸੇ ਦਾ ਨਹੀਂ ਲੈਣਾ, ਉਹਨਾਂ ਨੂੰ ਕਿਸੇ ਨੇ ਨਹੀਂ ਰੋਕਿਆ। ਉਹਨਾਂ ਦਾ ਵੀ ਚਲਾਨ ਕਰੋ, ਸਾਰਿਆਂ ਨੂੰ ਇੱਕੋ ਜਗ੍ਹਾ ਰੋਕੋ ਨਾ, ਉਸੇ ਟਾਈਮ ਤੇ ਲੰਘੀਆਂ ਜਦੋਂ ਉਹ ਨਾਕਾ ਲੱਗਾ ਸੀ। ਬਾਕੀ ਦੇਖ ਲਿਓ ਅਸੀਂ ਕਿਹੜੀ ਨੋ ਪਾਰਕਿੰਗ ਕੀਤੀ ਸੀ ਜਾਂ ਰੋਂਗ ਪਾਰਕਿੰਗ ਕੀਤੀ ਸੀ, ਸਾਡਾ ਚਲਾਨ ਕਿਹੜਾ ਬਣਦਾ ਸੀ। ਚੰਗਾ ਜੀ, ਅੱਜ ਦਾ ਬਲੌਗ ਵੀ ਇੱਥੇ ਖਤਮ ਕਰਦੇ ਆਂ। ਬਲੌਗ ਬਣਾਉਣਾ ਸੀ ਵਧੀਆ ਆਪਾਂ, ਪਰ ਖਰਾਬ ਕਰਤਾ ਸਾਰਾ ਹੀ। ਚਲੋ ਠੀਕ ਹੈ।